ਸੋ ਅਸੀਂ ਸਫ਼ਰ ਕਰਦੇ ਕਰਦੇ ਇੱਕ ਜਗ੍ਹਾ ਤੇ ਪਹੁੰਚੇ ਹਾਂ ਔਰ ਇੱਥੇ ਫਲਾਈਂਗ ਜੇ ਦਾ ਇੱਕ ਟਰੱਕ ਸਟਾਪ ਹੈ। ਟਰੱਕ ਸਟਾਪ ਦੇ ਵਿੱਚ ਅਗਰ ਅਸੀਂ 2-3 ਦਿਨ ਲਈ ਜਾਣਾ ਹੁੰਦਾ ਤਾਂ ਸ਼ਾਇਦ ਅਸੀਂ ਸ਼ਾਵਰ ਵੀ ਲੈਂਦੇ, ਉੱਥੇ ਸ਼ਾਵਰ ਫ੍ਰੀ ਮਿਲਦਾ ਹੈ ਔਰ ਬਹੁਤ ਹੀ ਵਧੀਆ ਉੱਥੇ ਜਿਵੇਂ ਇੱਕ ਹੋਟਲ ਦੀ ਫੈਸਿਲਿਟੀਜ਼ ਹੁੰਦੀਆਂ ਨੇ, ਉਹੋ ਜਿਹੀਆਂ ਟਰੱਕ ਸਟਾਪ ਜਿਹੜੇ ਆ ਉਹਨਾਂ ਵਿੱਚ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਗਰਮ ਖਾਣਾ ਵੀ ਮਿਲਦਾ ਔਰ ਤੁਸੀਂ ਅਗਰ ਗਰਮ ਖਾਣਾ ਆਪਣਾ ਕਰਨਾ ਉਹ ਵੀ ਮਿਲਦਾ। ਲੇਕਿਨ ਮੈਂ ਤੁਹਾਨੂੰ ਦਿਖਾਵਾਂਗਾ ਹੁਣ ਕਿ ਟਰੱਕ ਅੰਦਰੋਂ ਦਿਖਦਾ ਕਿਵੇਂ ਹੈ। ਤੁਸੀਂ ਦੇਖ ਸਕਦੇ ਹੋ ਇਹ ਵੋਲਵੋ ਕੰਪਨੀ ਦਾ ਟਰੱਕ ਹੈ ਔਰ ਇਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀਜ਼ ਹੈ। ਬੰਕਰ ਬੈੱਡ ਹੈ, ਅਗਰ ਦੋ ਕੋਈ ਲੋਕ ਜਾ ਰਹੇ ਆ, ਟੀਮ ਡਰਾਈਵਰ ਹੁੰਦਾ ਜਿਹੜੇ ਕਿ ਦੋ ਲੋਕ ਹੁੰਦੇ ਨੇ, ਉਹ ਇਸ ਵਿੱਚ ਸੌਂ ਸਕਦੇ ਆ ਟਰਨ ਵਾਈਜ਼ ਟਰਨ, ਔਰ ਰਾਤ ਨੂੰ ਖੈਰ ਦੋਨੋਂ ਡਰਾਈਵਰ ਸੌਂ ਸਕਦੇ ਆ। ਔਰ ਇਹ ਮੈਂ ਦਿਖਾਉਣਾ ਚਾਹਾਂਗਾ ਤੁਹਾਨੂੰ ਇੱਕ ਫਰਿੱਜ ਹੈ ਔਰ ਫਰਿੱਜ ਦੀ ਵੀ ਖਾਸੀਅਤ ਕੀ ਹੈ ਕਿ ਫਰਿੱਜ ਦੇ ਵਿੱਚ ਦੁੱਧ ਪਿਆ, ਅਚਾਰ ਪਿਆ, ਦਹੀਂ ਪਿਆ ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਈਆਂ ਨੇ। ਔਰ ਜਿੱਥੇ ਵੀ ਟਰੱਕ ਸਟਾਪ ਹੁੰਦਾ ਉੱਥੇ ਤੁਸੀਂ ਆਪਣਾ ਫਰਿੱਜ ਦਾ ਇਸਤੇਮਾਲ ਕਰਕੇ ਜੋ ਵੀ ਖਾਣਾ ਹੈ ਆਪਣਾ ਘਰੋਂ ਫਰੈਸ਼ ਖਾਣਾ ਵੀ ਖਾ ਸਕਦੇ ਹੋ ਜੇ ਤੁਸੀਂ ਬਾਹਰੋਂ ਨਹੀਂ ਖਾਣਾ। ਸੋ ਮਾਈਕ੍ਰੋਵੇਵ ਵੀ ਇੱਥੇ ਮੌਜੂਦ ਹੈ। ਆਮ ਤੌਰ ਤੇ ਇੰਡੀਅਨ ਟਰੱਕਸ ਤੁਸੀਂ ਦੇਖੇ ਹੋਣੇ ਆ, ਉਹ ਵਿਚਾਰੇ ਸਟੋਪ ਲੈ ਕੇ ਟਰੱਕਾਂ ਦੇ ਨੀਚੇ ਬੈਠ ਕੇ ਉਹ ਆਪਣੀ ਰੋਟੀ ਬਣਾਉਂਦੇ ਦੇਖਦੇ ਆ। ਲੇਕਿਨ ਇਹ ਖਾਸੀਅਤ ਕੀ ਹੈ? ਔਰ ਬੈੱਡ ਦੀ ਵੀ ਗੱਲ ਕਰੀਏ ਤਾਂ ਕਿਸੇ ਲਗਜ਼ਰੀ ਬੈੱਡ ਵਾਂਗ ਹੀ ਹੈ, ਜਿਵੇਂ ਹੋਟਲਾਂ ਦੇ ਬੈੱਡ ਹੁੰਦੇ ਹੋਣਗੇ ਉਸ ਤਰ੍ਹਾਂ ਦੇ ਬੈੱਡ ਹੀ ਹੈ। ਇਸ ਤੋਂ ਇਲਾਵਾ ਜਿਹੜਾ ਬੈਗੇਜ ਆ ਉਹ ਰਹਿੰਦਾ ਹੀ ਹੈ। ਔਰ ਗੁਰਤੇਜ ਵਿੱਕੀ ਦੇ ਟਰੱਕ 'ਚ ਇੱਕ ਹੋਰ ਬੜੀ ਖਾਸ ਚੀਜ਼ ਮੈਨੂੰ ਦਿਖੀ ਕਿ ਕੋਟ ਪੈਂਟ ਵੀ ਹੈ। ਹੁਣ ਟਰੱਕ ਜਿਹੜੇ ਚਲਾਉਣ ਵਾਲਿਆਂ ਦਾ ਕੋਟ ਪੈਂਟ ਨਾਲ ਕੀ ਵਜ੍ਹਾ ਹੈ, ਕੀ ਰੱਖਣ ਦਾ ਕਾਰਨ ਹੈ, ਇਹ ਵੀ ਪੁੱਛਦੇ ਹਾਂ। ਗੁਰਤੇਜ, ਟਰੱਕ ਦੇ ਵਿੱਚ ਤੁਸੀਂ ਕੋਟ ਵੀ ਰੱਖਿਆ ਹੋਇਆ, ਕੋਟ ਪਾ ਕੇ ਟਰੱਕ ਚਲਾਉਂਦੇ ਹੋ?
ਨਹੀਂ, ਕੋਟ ਪਾ ਕੇ ਤੇ ਨਹੀਂ ਚਲਾਉਂਦੇ ਜੀ। ਕਈ ਵਾਰੀ ਪਾਰਟੀ ਪੂਰਟੀ ਤੇ ਜਾਣਾ ਹੋਵੇ ਫਿਰ ਇੱਥੋਂ ਹੀ ਪੰਪ ਤੋਂ ਹੀ ਤਿਆਰ ਹੋ ਕੇ ਚਲੇ ਜਾਈਦਾ।
ਯਾਨੀ ਕਿ ਟਰੱਕ ਸਟਾਪ ਤੇ ਨਹਾਏ ਤੇ ਉੱਥੋਂ ਚਲੇ ਗਏ?
ਹਾਂਜੀ, ਉੱਥੇ ਹੀ ਰੈਡੀ ਹੋ ਕੇ ਚਲੇ ਗਏ ਵੀ ਜੇ ਟਾਈਮ ਘਰ ਜਾਣ ਦਾ ਨਹੀਂ ਹੈਗਾ, ਉੱਥੋਂ ਹੀ ਤਿਆਰ ਹੋ ਕੇ ਚਲੇ ਜਾਣਾ।
ਅੱਛਾ, ਇੰਡੀਆ ਦੀ ਗੱਲ ਕਰੀਏ, ਟਰੱਕਰਸ ਦੀ ਕੋਈ ਬਹੁਤ ਜ਼ਿਆਦਾ ਇੱਜ਼ਤ ਨਹੀਂ ਕਰਦਾ। ਜਿਵੇਂ ਬੜੇ ਮਿਹਨਤ ਨਾਲ ਟਰੱਕਰਸ ਜਿਹੜੇ ਆ ਉਹ ਆਪਣੀ ਜਿਹੜਾ ਆਪਣਾ ਸਫ਼ਰ ਕਰਦੇ ਆ, ਬਹੁਤ ਰਿਸਕ ਵੀ ਉੱਥੇ ਹੁੰਦੇ ਆ। ਲੇਕਿਨ ਮੈਂ ਇੱਥੇ ਦੇਖਿਆ ਕਿ ਕੁੜੀਆਂ, ਮੁੰਡੇ, ਬਜ਼ੁਰਗ, ਔਰ ਮੈਂ ਇੱਕ ਸਫ਼ਰ ਦੇ ਦੌਰਾਨ ਸਾਨੂੰ ਇੱਕ ਇਹੋ ਜਿਹੇ ਸ਼ਖਸ ਮਿਲੇ ਜੋ ਪੰਜਾਬ ਪੁਲਿਸ ਦੇ ਆਈਜੀ, ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ, ਇੰਸਪੈਕਟਰ ਜਨਰਲ ਪੁਲਿਸ ਜਿਹੜੇ ਪੰਜਾਬ ਪੁਲਿਸ ਦੇ ਆ, ਉਹ ਮੈਨੂੰ ਟਰੱਕ ਚਲਾਉਂਦੇ ਦੇਖੇ। ਹਾਲਾਂਕਿ ਉਹਨਾਂ ਨੇ ਕਿਸੇ ਕਾਰਨ ਕਰਕੇ ਕਿਹਾ ਕਿ ਮੈਂ ਨਹੀਂ ਚਾਹਾਂਗਾ ਕਿ ਮੇਰਾ ਫੇਸ ਅੱਗੇ ਆਵੇ, ਲੇਕਿਨ ਬਹੁਤ ਸਾਰੇ ਪ੍ਰੋਫੈਸਰ, ਬਹੁਤ ਸਾਰੇ ਜਿਹੜੇ ਹੋਰ ਪੜ੍ਹੇ ਲਿਖੇ ਲੋਕ ਆ ਉੱਥੇ ਟਰੱਕ ਚਲਾਉਂਦੇ ਆ। ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ, ਕਿਉਂਕਿ ਇਸ ਪ੍ਰੋਫੈਸ਼ਨ ਵਿੱਚ ਇੱਜ਼ਤ ਬਹੁਤ ਹੈ। ਔਰ ਅਮਰੀਕਾ ਦੇ ਵਿੱਚ ਜਿਹੜੀ ਇੱਕ ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਕਿ ਡਿਗਨਿਟੀ ਆਫ ਲੇਬਰ, ਯਾਨੀ ਕਿ ਤੁਸੀਂ ਅਗਰ ਕੋਈ ਕੰਮ ਕਰ ਰਹੇ ਹੋ, ਉੱਥੇ ਹੀ ਕੰਮ ਕਰ ਰਹੇ ਹੋ, ਤੇ ਉਹ ਕੰਮ ਜਿਹੜਾ ਤੁਸੀਂ ਇੱਥੇ ਉਹਨੂੰ ਬੜੀ ਇੱਜ਼ਤ ਦਿੱਤੀ ਜਾਂਦੀ ਹੈ। ਔਰ ਸਹੀ ਮਾਇਨੇ 'ਚ ਜਿਹੜੀ ਸਾਡੇ ਗੁਰੂ ਸਾਹਿਬਾਂ ਨੇ ਕਿਹਾ ਸੀ ਦਸਾਂ ਨਹੁੰਆਂ ਦੀ ਕਿਰਤ, ਉਹ ਇੱਥੇ ਵੇਖਣ ਨੂੰ ਮਿਲਦੀ ਹੈ। ਦਸਾਂ ਨਹੁੰਆਂ ਦੀ ਕਿਰਤ ਕਰਦੇ, ਬਹੁਤ ਹੀ ਮਿਹਨਤ ਕਰਦੇ ਆ। ਔਰ ਉਸ ਤੋਂ ਇਲਾਵਾ ਜਿਹੜਾ ਇਮਾਨਦਾਰੀ ਨਾਲ ਲੋਕ ਜਿਹੜਾ ਆਪਣਾ ਸਫ਼ਰ ਤੈਅ ਕਰਦੇ ਆ, ਤਾਂ ਹੀ ਇੱਥੇ ਕੋਈ ਟ੍ਰੈਫਿਕ ਪੁਲਿਸ ਨਹੀਂ ਹੈ, ਕੋਈ ਤੰਗ ਕਰਨ ਵਾਲਾ ਨਹੀਂ ਹੈ। ਔਰ ਸਕੇਲ ਡਿਪਾਰਟਮੈਂਟ ਵੀ ਜਿਹੜਾ ਹੈ ਉਹ ਅਕਸਰ ਜਿਹੜਾ ਤੁਹਾਡਾ ਟਰੱਕ ਨੂੰ ਪੁੱਲ ਓਵਰ ਕਰਦਾ, ਰੋਕ ਸਕਦਾ ਉਹ ਚੈੱਕ ਕਰਨ ਲਈ। ਲੇਕਿਨ ਇੱਕ ਸਟਿੱਕਰ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਜਿਹੜਾ ਸਕਰੀਨ ਤੇ ਇੱਕ ਸਟਿੱਕਰ ਲੱਗਿਆ ਹੋਇਆ 3 ਨੰਬਰ, ਇਸ ਦੀ ਬੜੀ ਇੰਟਰਸਟਿੰਗ ਕਹਾਣੀ ਹੈ ਕਿ ਜਿਹਦੇ ਕੋਈ ਸਟਿੱਕਰ ਹੁੰਦਾ ਹੈ, ਸਮਝੋ ਸੜਕਾਂ ਦਾ ਬਾਦਸ਼ਾਹ ਹੈ। ਵਿੱਕੀ, ਇਹ ਕੀ ਇਹਦੇ ਸਟਿੱਕਰ ਦਾ ਮਤਲਬ ਕੀ ਹੁੰਦਾ?
ਇਹ ਜਦੋਂ ਆਪਾਂ ਨੂੰ ਸਕੇਲ ਤੇ ਕੱਢਦੇ ਆ ਤੇ ਜੇ ਤੇ ਆਪਣਾ ਸਾਰਾ ਟਰੱਕ ਸਹੀ ਆ, ਕੋਈ ਫਾਲਟ ਨਹੀਂ ਹੈਗਾ, ਉਹ ਚੈੱਕ ਕਰਦੇ ਆ ਤੇ ਫਿਰ ਇਹ ਸਟਿੱਕਰ ਲੱਗਦਾ। ਤੇ ਜਦੋਂ ਸਾਡੇ ਇਹ ਸਟਿੱਕਰ ਲੱਗ ਜਾਂਦਾ, ਸਾਨੂੰ ਇਹਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਸਾਡੀ ਜਿਹੜੀ ਇੰਸਪੈਕਸ਼ਨ ਆ ਉਹ ਪਾਸ ਹੋ ਗਈ ਆ, ਤੇ ਫਿਰ ਸਾਨੂੰ ਕੋਈ ਇਹਦੀ ਟੈਨਸ਼ਨ ਨਹੀਂ ਹੁੰਦੀ ਵੀ 3 ਮਹੀਨੇ ਸਾਨੂੰ ਕੋਈ ਛੇਤੀ ਕੀਤਿਆਂ ਰੋਕਦਾ ਨਹੀਂਗਾ।
ਸੋ ਇਸ ਸਟਿੱਕਰ ਦੀ ਇੰਪੋਰਟੈਂਸ ਕਿੰਨੀ ਹੈ? ਹਾਲਾਂਕਿ ਜਿਹੜੀ ਪੰਜਾਬ ਜਾਂ ਇੰਡੀਆ ਦੀ ਗੱਲ ਕਰੀਏ ਤੇ ਜਿਹੜੇ ਟਰੱਕਰਸ ਨੇ ਉਹਨਾਂ ਨੂੰ ਅਕਸਰ ਪਰੇਸ਼ਾਨ ਵੀ ਕੀਤਾ ਜਾਂਦਾ। ਔਰ ਤੁਹਾਨੂੰ ਯਾਦ ਹੋਏਗਾ ਕਿ ਰਾਹੁਲ ਗਾਂਧੀ ਨੇ ਇੱਕ ਸਫ਼ਰ ਕੀਤਾ ਸੀ ਵਾਸ਼ਿੰਗਟਨ ਡੀਸੀ, ਜਿਹੜੀ ਅਮਰੀਕਾ ਦੀ ਕੈਪੀਟਲ ਹੈ, ਉੱਥੋਂ ਨਿਊਯਾਰਕ ਤੱਕ, ਔਰ ਉਸ ਤੋਂ ਬਾਅਦ ਉਹਨਾਂ ਨੇ ਭਾਰਤ ਦੇ ਵਿੱਚ ਸਫ਼ਰ ਕੀਤਾ ਸੀਗਾ ਇੱਕ ਹਰਿਆਣਾ ਦੇ ਵਿੱਚ ਕਿਸੇ ਜਗ੍ਹਾ ਤੇ, ਔਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਦੋਨਾਂ ਸਾਈਡਾਂ ਦੇ ਟਰੱਕਰਸ ਦੀ ਜ਼ਿੰਦਗੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਟਰੱਕਰਸ ਜਿਹੜੇ ਆ ਉਹਨਾਂ ਨੂੰ ਅਮਰੀਕਾ 'ਚ ਬਹੁਤ ਸਾਰਾ ਪੈਸਾ ਵੀ ਮਿਲਦਾ, ਇੱਜ਼ਤ ਵੀ ਮਿਲਦੀ ਹੈ ਔਰ ਕਿਸੇ ਤਰ੍ਹਾਂ ਦੀ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਹੁੰਦੀ। ਲੇਕਿਨ ਭਾਰਤ ਦੇ ਵਿੱਚ ਟਰੱਕਿੰਗ ਵਿੱਚ ਅਸੀਂ ਸਭ ਨੂੰ ਦੇਖਿਆ ਕਿ ਹਰ ਚੌਂਕ ਤੇ ਕਿਤੇ ਵੀ ਕਿਸੇ ਵੀ ਸਟੇਟ ਦੀ ਪੁਲਿਸ ਹੈ, ਉਹਦੀ ਸਭ ਤੋਂ ਪਹਿਲਾਂ ਉਹਦਾ ਜਿਹੜਾ ਇੱਕ ਅੜਚਨ ਪਾਣੀ ਹੁੰਦੀ ਹੈ ਟਰੱਕਰਸ ਨੂੰ, ਉਹ ਹੱਥ ਦੇ ਕੇ ਟਰੱਕ ਰੋਕ ਲੈਣਗੇ ਔਰ ਕਿਸੇ ਨਾ ਕਿਸੇ ਬਹਾਨੇ ਉਸ ਟਰੱਕਰ ਦਾ ਚਲਾਨ ਕਰਨ ਦੀ ਧਮਕੀ ਦੇ ਕੇ ਉਹਨਾਂ ਤੋਂ ਪੈਸੇ ਵੀ ਠੱਗਦੇ ਆ। ਇੱਕ ਸਰਵੇ ਵੀ ਆਇਆ ਸੀਗਾ ਇੰਡੀਆ ਦੇ ਵਿੱਚ ਕਿ ਕਰੀਬ 10,000 ਕਰੋੜ ਰੁਪਇਆ ਐਨੂਅਲ ਰਿਸ਼ਵਤ ਜਿਹੜੀ ਹੈ ਉਹ ਟ੍ਰੈਫਿਕ ਪੁਲਿਸ ਜਿਹੜੀ ਹੈ ਵਸੂਲਦੀ ਹੈ। ਸੋ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਭਾਰਤ ਦੇ ਵਿੱਚ ਟਰੱਕਰਸ ਨੂੰ ਪਰੇਸ਼ਾਨ ਕੀਤਾ ਜਾਂਦਾ, ਲੇਕਿਨ ਅਮਰੀਕਾ ਦੇ ਟਰੱਕਰਸ ਜਿਹੜੇ ਆ ਉਹ ਆਪਣਾ ਬੜੀ ਡਿਗਨਿਟੀ ਨਾਲ ਟਰੱਕ ਤੇ ਚਲਾਉਂਦੇ ਆ, ਬੜਾ ਸੇਫ ਵੀ ਹੈ, ਚਾਹੇ ਉਹ ਲੜਕੀਆਂ ਹੋਣ, ਚਾਹੇ ਉਹ ਬਜ਼ੁਰਗ ਔਰਤਾਂ ਹੋਣ, ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਇੱਥੇ ਟਰੱਕ ਚਲਾਉਂਦੇ ਤੁਹਾਨੂੰ ਦਿਖ ਜਾਣਗੇ। ਔਰ ਸ਼ਾਇਦ ਇਹੀ ਵਜ੍ਹਾ ਕਿ ਪੰਜਾਬੀਆਂ ਦੀ ਪਹਿਲੀ ਪਸੰਦ ਜਿਹੜੀ ਹੈ ਟਰੱਕਿੰਗ ਬਣ ਚੁੱਕੀ ਹੈ। ਸੋ ਸਫ਼ਰ ਐਵੇਂ ਜਾਰੀ ਰਹੇਗਾ ਔਰ ਤੁਸੀਂ ਦੇਖਦੇ ਰਹੋ Daily Post Punjab.